ਗਉੜੀ ਸੁਖਮਣੀ ਮਹੱਲਾ ਪੰਜਵਾਂ। ਸ਼ਲੋਕ। ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ। ਹੇ ਗੁਣਹੀਣ ਅਵਾਣੇ ਬੰਦੇ, ਉਸ ਪ੍ਰਭੂ ਨੂੰ ਸਦਾ ਯਾਦ ਕਰ। ਜਿਨ ਕੀਆ ਤਿਸ ਚਿੱਤ ਰਖ ਨਾਨਕ ਨਿਵਹੀ ਨਾਲ। ਜਿਸ ਨੇ ਤੈਨੂੰ ਪੈਦਾ ਕੀਤਾ ਹੈ, ਤੂੰ ਉਸ ਨੂੰ ਚਿੱਤ ਵਿੱਚ ਵਸਾ ਕੇ ਰੱਖ, ਉਹ ਤੇਰੇ ਨਾਲ ਅੰਤ ਤੱਕ ਚੱਲੇਗਾ। ਅਸ਼ਟਪਦੀ। ਰਮਈਆ ਕੇ ਗੁਣ ਚੇਤ ਪ੍ਰਾਨੀ। ਹੇ ਪ੍ਰਾਣੀ, ਪਰਮਾਤਮਾ ਦੇ ਗੁਣ ਯਾਦ ਕਰ। ਕਵਣ ਮੂਲ ਤੇ ਕਵਣ ਦ੍ਰਿਸ਼ਟਾਨੀ। ਕਿਸ ਮੂਲ ਤੋਂ ਤੈਨੂੰ ਕੀ ਬਣਾ ਕੇ ਵਿਖਾਇਆ ਹੈ। ਜਿਨ ਤੂੰ ਸਾਜ ਸਵਾਰ ਸਿੰਗਾਰਿਆ। ਜਿਸ ਨੇ ਤੈਨੂੰ ਰਚ ਕੇ ਸਵਾਰ ਕੇ ਸ਼ਿੰਗਾਰਿਆ ਹੈ। ਗਰਭ ਅਗਨ ਮਹਿ ਜਿਨਹਿ ਉਬਾਰਿਆ। ਗਰਭ ਅਗਨੀ ਦੇ ਵਿੱਚੋਂ ਜਿਸ ਨੇ ਤੈਨੂੰ ਬਚਾਇਆ ਹੈ, ਜਨਮ ਦਿੱਤਾ ਹੈ। ਬਾਰ ਬਿਵਸਤਾ ਤੁਝ ਪਿਆਰੇ ਦੂਧ। ਬਾਲਕ ਉਮਰ ਦੇ ਵਿੱਚ ਤੈਨੂੰ ਦੁੱਧ ਪਿਆਉਂਦਾ ਹੈ। ਭਰ ਜੋਬਨ ਭੋਜਨ ਸੁਖ ਸੂਦ। ਭਰੀ ਜਵਾਨੀ ਦੇ ਵਿੱਚ ਭੋਜਨ ਤੇ ਸੁੱਖ ਦੀ ਸੁਧ ਰੱਖੀ ਹੈ। ਬਿਰਧ ਭਇਆ ਉੱਪਰ ਸਾਕ ਸੇਨ। ਬੁੱਢਾ ਹੋਇਆ ਤਾਂ ਸਾਕ ਸੈਨ ਉੱਪਰ ਕਰ ਦਿੱਤੇ। ਮੁਖ ਉਪਾਇਓ ਬੈਠ ਕੋ ਦੇਨ। ਜੋ ਬੈਠੇ ਨੂੰ ਹੀ ਮੂੰਹ ਵਿੱਚ ਭੋਜਨ ਦਿੰਦੇ ਹਨ। ਇਹ ਨਿਰਗੁਣ ਗੁਣ ਕਛ ਨ ਬੂਝੈ। ਪਰ ਇਹ ਗੁਣਹੀਣ ਕਿਸੇ ਗੁਣ ਨੂੰ ਨਹੀਂ ਸਮਝਦਾ। ਬਖਸ਼ ਲੇਹੁ ਤਉ ਨਾਨਕ ਸੀਝੈ। ਹੇ ਨਾਨਕ, ਜੇ ਤੁਸੀਂ ਇਸ ਨੂੰ ਬਖਸ਼ ਲਵੋਗੇ ਤਾਂ ਇਸ ਦਾ ਕਲਿਆਣ ਹੋਵੇਗਾ। ਜਿਹ ਪ੍ਰਸਾਦ ਧਰ ਉੱਪਰ ਸੁਖ ਵਸੈ। ਜਿਸ ਦੀ ਕਿਰਪਾ ਦੇ ਨਾਲ ਹੇ ਇਨਸਾਨ, ਤੂੰ ਧਰਤੀ ਉੱਤੇ ਸੁੱਖ ਦੇ ਨਾਲ ਵਸਦਾ ਹੈ। ਸੂਤ ਭਰਾਤ ਮੀਤ ਵਨੀਤਾ ਸੰਗ ਹਸੈ। ਆਪਣੇ ਪੁੱਤਰ, ਭਾਈ, ਮਿੱਤਰ, ਇਸਤਰੀ ਤੇ ਹੋਰ ਸਕੇ ਸੰਬੰਧੀਆਂ ਦੇ ਨਾਲ ਹੱਸਦਾ ਹੈ। ਜਿਹ ਪ੍ਰਸਾਦ ਪੀਵੈ ਸੀਤਲ ਜਲਾ। ਜਿਸ ਦੀ ਕਿਰਪਾ ਦੇ ਨਾਲ ਠੰਡਾ ਪਾਣੀ ਪੀਂਦਾ ਹੈ। ਸੁਖਦਾਈ ਪਵਨ ਪਾਵਕ ਅਮੁੱਲਾ। ਸੁੱਖ ਦੇਣ ਵਾਲੀ ਮੁੱਲ ਤੋਂ ਬਿਨਾਂ ਹਵਾ ਤੋਂ ਅਗਨੀ ਮਿਲੀ ਹੈ। ਜਿਹ ਪ੍ਰਸਾਦ ਭੋਗੈ ਸਭ ਰਸਾ। ਜਿਸ ਦੀ ਕਿਰਪਾ ਦੇ ਨਾਲ ਤੂੰ ਸਾਰੇ ਰਸ ਨੂੰ ਭੋਗਦਾ ਹੈ, ਸਾਰੇ ਸੁੱਖ ਆਰਾਮ ਨੂੰ ਮਾਣਦਾ ਹੈ। ਸਗਲ ਸਮੱਗਰੀ ਸੰਗ ਸਾਥ ਵਸਾ। ਅਤੇ ਸਭ ਪਦਾਰਥਾਂ ਸਣੇ ਸੁੱਖ ਦੇ ਨਾਲ ਵਸਦਾ ਹੈ। ਦੀਨੇ ਹਸਤ ਪਾਵ ਕਰਨ ਨੇਤਰ ਰਸਨਾ। ਜਿਸ ਨੇ ਤੈਨੂੰ ਹੱਥ, ਪੈਰ, ਕੰਨ, ਅੱਖਾਂ ਤੇ ਜੀਭ ਦਿੱਤੇ ਹਨ। ਤਿਸੈ ਤਿਆਗ ਅਵਰ ਸੰਗ ਰਚਨਾ। ਤੂੰ ਉਸ ਪ੍ਰਭੂ ਪਰਮਾਤਮਾ ਨੂੰ ਛੱਡ ਕੇ ਹੋਰਨਾਂ ਦੇ ਨਾਲ ਪ੍ਰੇਮ ਕਰਦਾ ਹੈ। ਐਸੇ ਦੋਖ ਮੂੜ ਅੰਧ ਵਿਆਪੈ। ਐਸੇ ਦੋਸ਼ ਮੂਰਖਾਂ ਤੇ ਅੰਨ੍ਹਿਆਂ ਨੂੰ ਲੱਗਦੇ ਹਨ। ਨਾਨਕ ਕਾਢ ਲੇਹੁ ਪ੍ਰਭ ਆਪੇ। ਹੇ ਪ੍ਰਭੂ, ਐਸੇ ਦੋਸ਼ਾਂ ਦੇ ਵਿੱਚੋਂ ਆਪ ਹੀ ਕੱਢ ਲਵੋ। ਆਦਿ ਅੰਤ ਜੋ ਰਾਖਣਹਾਰ। ਪਰਮਾਤਮਾ ਆਦਿ ਤੋਂ ਅੰਤ ਤੱਕ ਰੱਖਣ ਵਾਲਾ ਹੈ। ਤਿਸ ਸਿਉ ਪ੍ਰੀਤ ਕਰੇ ਗਵਾਰ। ਇਹ ਮੂਰਖ ਉਸ ਦੇ ਨਾਲ ਪ੍ਰੀਤ ਕਿਉਂ ਨਹੀਂ ਕਰਦਾ? ਜਾ ਕੀ ਸੇਵਾ ਨਵ ਨਿਧ ਪਾਵੈ। ਜਿਸ ਦੀ ਸੇਵਾ ਕਰਕੇ ਨੌ ਨਿਧਾਂ ਪਾਉਂਦਾ ਹੈ। ਤਾ ਸਿਉ ਮੂੜਾ ਮਨ ਨਹੀਂ ਲਾਵੈ। ਉਸ ਨਾਲ ਮੂਰਖ ਮਨ ਨਹੀਂ ਜੋੜਦਾ। ਜੋ ਠਾਕੁਰ ਸਦ ਸਦਾ ਹਜੂਰੇ। ਜੋ ਮਾਲਕ ਸਦਾ ਹੀ ਹਾਜ਼ਰ ਨਾਜ਼ਰ ਹੈ। ਤਾ ਕੋ ਅੰਧਾ ਜਾਣਤ ਦੂਰੇ। ਉਸ ਨੂੰ ਅੰਨ੍ਹਾ ਦੂਰ ਜਾਣਦਾ ਹੈ। ਜਾ ਕੀ ਟਹਿਲ ਪਾਵੇ ਦਰਗਹਿ ਮਾਨ।
ਜਿਸ ਦੀ ਸੇਵਾ ਕਰਕੇ ਦਰਗਾਹ 'ਚ ਮਾਣ ਪਾਉਂਦਾ ਹੈ। ਤਿਸੈ ਵਿਸਾਰੇ ਮੁਗਧ ਅਜਾਨ। ਉਸ ਨੂੰ ਮੂਰਖ ਅਗਿਆਨੀ ਇਨਸਾਨ ਵਿਚਾਰ ਕੇ ਛੱਡਦਾ ਹੈ। ਸਦਾ ਸਦਾ ਇਹ ਭੂਲਣਹਾਰ। ਇਹ ਜੀਵ ਸਦਾ ਹੀ ਭੁੱਲਣਹਾਰ ਹੈ। ਨਾਨਕ ਰਾਖਨਹਾਰ ਅਪਾਰ। ਇਸ ਨੂੰ ਬੇਅੰਤ ਪ੍ਰਭੂ ਆਪ ਹੀ ਬਖਸ਼ਣ ਵਾਲਾ ਹੈ। ਰਤਨ ਤਿਆਗ ਕੌਡੀ ਸੰਗ ਰਚੈ। ਨਾਮ ਰਤਨ ਨੂੰ ਛੱਡ ਕੇ ਵਿਸ਼ੇ ਰੂਪੀ ਕੌਡੀ ਦੇ ਨਾਲ ਲੱਗਦਾ ਹੈ। ਸਾਚ ਛੋਡ ਝੂਠ ਸੰਗ ਮਚੈ। ਸੱਚ ਨੂੰ ਛੱਡ ਕੇ ਝੂਠ ਦੇ ਨਾਲ ਖੁਸ਼ ਹੁੰਦਾ ਹੈ। ਜੋ ਛੱਡਣਾ ਸੋ ਅਸਥਿਰ ਕਰ ਮਾਨੇ। ਜੋ ਕੁਝ ਇੱਥੇ ਛੱਡ ਜਾਣਾ ਹੈ, ਉਸ ਨੂੰ ਸਥਿਰ ਕਰਕੇ ਮੰਨਦਾ ਹੈ। ਜੋ ਹੋਵਣ ਸੋ ਦੂਰ ਪਰਾਨੈ। ਤੇ ਜੋ ਹੋਣਾ ਸੱਚ ਹੈ, ਉਸ ਨੂੰ ਦੂਰ ਕਰਕੇ ਜਾਣਦਾ ਹੈ। ਛੋਡ ਜਾਏ ਤਿਸ ਕਾ ਸ਼ਰਮ ਕਰੇ। ਜੋ ਕੁਛ ਇੱਥੇ ਛੱਡ ਜਾਣਾ ਹੈ, ਉਸ ਦੇ ਲਈ ਮਿਹਨਤ ਕਰਦਾ ਹੈ। ਸੰਗ ਸਹਾਈ ਤਿਸ ਪਰਹਰੇ। ਜੋ ਸੰਗੀ ਸਾਥੀ ਹੈ, ਨਾਲ ਜਾਣਾ ਹੈ, ਉਸ ਦਾ ਤਿਆਗ ਕਰ ਦਿੰਦਾ ਹੈ। ਚੰਦਨ ਲੇਪ ਉਤਾਰੇ ਧੋਏ। ਚੰਦਨ ਦਾ ਲੇਪ ਧੋ ਕੇ ਉਤਾਰ ਦਿੰਦਾ ਹੈ। ਗਰਦਬ ਪ੍ਰੀਤ ਭਸਮ ਸੰਗ ਹੋਏ। ਖੋਤੇ ਦੀ ਜਿਹੜੀ ਪ੍ਰੀਤ ਹੈ, ਉਹ ਸੁਆਹ ਦੇ ਨਾਲ ਹੀ ਹੁੰਦੀ ਹੈ। ਅੰਧ ਕੂਪ ਮਹਿ ਪਤਿਤ ਵਿਕਰਾਲ। ਜਿਹੜਾ ਜੀਵ ਹੈ, ਉਹ ਭਿਆਨਕ ਅੰਨ੍ਹੇ ਖੂਹ ਦੇ ਵਿੱਚ ਡਿੱਗ ਰਿਹਾ ਹੈ। ਨਾਨਕ ਕਾਢ ਲੇਹੁ ਪ੍ਰਭ ਦਿਆਲ। ਹੇ ਦਿਆਲ ਪ੍ਰਭੂ, ਆਪ ਇਸ ਨੂੰ ਕੱਢ ਲਵੋ। ਕਰਤੂਤ ਪਸ਼ੂ ਕੀ ਮਾਨਸ ਜਾਤ। ਕਹਿੰਦੇ ਕਰਨੀ ਪਸ਼ੂਆਂ ਵਾਲੀ ਹੈ ਮਨੁੱਖ ਦੀ, ਪਰ ਜਨਮ ਮਨੁੱਖ ਦਾ ਮਿਲਿਆ ਹੈ। ਲੋਕ ਪਚਾਰਾ ਕਰੇ ਦਿਨ ਰਾਤ। ਰਾਤ ਦਿਨ ਲੋਕ ਦਿਖਾਵਾ ਕਰਦਾ ਰਹਿੰਦਾ ਹੈ। ਬਾਹਰ ਭੇਖ ਅੰਤਰ ਮਲ ਮਾਇਆ। ਬਾਹਰੋਂ ਉਜਵਲ ਬੇਸ ਹੈ ਤੇ ਅੰਦਰ ਮਾਇਆ ਦੀ ਮੈਲ ਹੈ। ਛਪਸ ਨਾਹੀ ਕਛੁ ਕਰੇ ਛਪਾਇਆ। ਇਸ ਤਰ੍ਹਾਂ ਛੁਪਾਉਣ ਦੇ ਨਾਲ ਅਸਲੀਅਤ ਕਦੇ ਵੀ ਨਹੀਂ ਛੁਪਦੀ। ਬਾਹਰ ਗਿਆਨ ਧਿਆਨ ਇਸ਼ਨਾਨ। ਬਾਹਰੋਂ ਗਿਆਨੀ, ਧਿਆਨੀ ਤੇ ਇਸ਼ਨਾਨੀ ਹੈ। ਅੰਤਰ ਵਿਆਪੈ ਲੋਭ ਸੁਆਨ। ਤੇ ਅੰਦਰ ਲੋਭੀ ਰੂਪੀ ਕੁੱਤਾ ਲੱਗਾ ਹੋਇਆ ਹੈ। ਅੰਤਰ ਅਗਨ ਬਾਹਰ ਤਨ ਸੁਆਹ। ਅੰਦਰ ਤ੍ਰਿਸ਼ਨਾ ਦੀ ਅੱਗ ਹੈ ਤੇ ਬਾਹਰ ਸਰੀਰ ਦੇ ਉੱਤੇ ਵੈਰਾਗ ਦੀ ਸੁਆਹ ਲਾਈ ਹੋਈ ਹੈ। ਗਲ ਪਾਥਰ ਕੈਸੇ ਤਰੈ ਅਥਾਹ। ਗਲ ਦੇ ਨਾਲ ਪੱਥਰ ਬੰਨ੍ਹ ਕੇ ਅਥਾਹ ਸਮੁੰਦਰ ਨੂੰ ਕਿਵੇਂ ਪਾਰ ਕਰ ਸਕਦਾ ਹੈ? ਜਾ ਕੈ ਅੰਤਰ ਬਸੇ ਪ੍ਰਭ ਆਪ। ਜਿਸ ਦੇ ਹਿਰਦੇ ਦੇ ਵਿੱਚ ਪ੍ਰਭੂ ਆਪ ਵਸਦਾ ਹੈ। ਨਾਨਕ ਤੇ ਜਨ ਸਹਿਜ ਸਮਾਤ। ਉਹ ਜਨ ਸਹਿਜ ਸਰੂਪ ਪ੍ਰਭੂ ਵਿੱਚ ਸਮਾਉਂਦਾ ਹੈ। ਸੁਨ ਅੰਧਾ ਕੈਸੇ ਮਾਰਗ ਪਾਵੈ। ਅੰਨ੍ਹਾ ਸੁਣ ਕੇ ਰਸਤਾ ਕਿਸ ਤਰ੍ਹਾਂ ਪਾ ਸਕਦਾ ਹੈ? ਕਰੁ ਗਹਿ ਲੇਹ ਉੜੇ ਨਿਵਾਹੈ। ਹੱਥ ਫੜ ਲਵੋਗੇ ਤਾਂ ਉਹ ਤੋੜ ਤੱਕ ਪੁੱਜੇਗਾ। ਕਹਾ ਬੁਝਾਰਤ ਬੂਝੈ ਡੋਰਾ। ਜਿਹੜਾ ਬੋਲਾ ਹੈ, ਉਹ ਬੁਝਾਰਤਾਂ ਦੇ ਨਾਲ ਕਿਸ ਤਰ੍ਹਾਂ ਬੁੱਝ ਸਕਦਾ ਹੈ? ਨਿਸ ਕਹੀਏ ਤੋ ਸਮਝੈ ਭੋਰਾ। ਜੇ ਰਾਤ ਕਹੀਏ ਤਾਂ ਉਹ ਦਿਨ ਸਮਝਦਾ ਹੈ। ਕਹਾ ਵਿਸ਼ਨ ਪਦ ਗਾਵੈ ਗੂੰਗ। ਗੂੰਗਾ ਵਿਸ਼ਨ ਪਦੇ ਕਿਸ ਤਰ੍ਹਾਂ ਗਾ ਸਕਦਾ ਹੈ? ਜਤਨ ਕਰੇ ਤਉ ਵੀ ਸੁਰ ਭੰਗ। ਜੇ ਉਹ ਕੋਸ਼ਿਸ਼ ਕਰੇ ਤਾਂ ਵੀ ਸੁਰ ਨਾਸ਼ ਹੁੰਦੀ ਹੈ।
ਕਹਿ ਪਿੰਗਲ ਪਰਬਤ ਪਰ ਭਵਨ। ਪਿੰਗਲੇ ਦਾ ਪਹਾੜ ਉੱਤੇ ਘਰ ਕਿਸ ਤਰ੍ਹਾਂ ਹੋ ਸਕਦਾ ਹੈ? ਨਹੀਂ ਹੋਤ ਉਹਾ ਉਸ ਗਵਨ। ਕਿਉਂਕਿ ਉਸ ਦਾ ਉੱਥੇ ਜਾਣਾ ਨਹੀਂ ਹੋ ਸਕਦਾ। ਕਰਤਾਰ ਕਰੁਣਾ ਮੈਂ ਦੀਨ ਬੇਨਤੀ ਕਰੈ। ਹੇ ਕਿਰਪਾ ਸਰੂਪ ਕਰਤਾਰ, ਗਰੀਬ ਬੇਨਤੀ ਕਰਦਾ ਹੈ। ਨਾਨਕ ਤੁਮਰੀ ਕਿਰਪਾ ਤਰੈ। ਜੀਵ ਤੇਰੀ ਕਿਰਪਾ ਦੇ ਨਾਲ ਹੀ ਤਰ ਸਕਦਾ ਹੈ। ਸੰਗ ਸਹਾਈ ਸੁ ਆਵੇ ਨਾ ਚੀਤ। ਜੋ ਸੰਗੀ ਤੇ ਸਹਾਈ ਹੈ, ਉਹ ਚਿੱਤ 'ਚ ਨਹੀਂ ਆਉਂਦਾ। ਜੋ ਵੈਰਾਈ ਤਾਂ ਸਿਉ ਪ੍ਰੀਤ। ਜੋ ਵੈਰੀ ਹੈ, ਉਸ ਦੇ ਨਾਲ ਪ੍ਰੀਤ ਕਰਦਾ ਹੈ। ਬਲੂਆ ਕੇ ਗ੍ਰਹਿ ਭੀਤਰ ਵਸੈ। ਰੇਤ ਦੇ ਘਰ ਦੇ ਅੰਦਰ ਵਸਦਾ ਹੈ। ਅੰਧ ਕੇਲ ਮਾਇਆ ਰੰਗ ਰਸੈ। ਮਾਇਆ ਦੇ ਰੰਗਾਂ ਦੇ ਵਿੱਚ ਅਨੇਕਾਂ ਖੇਡਾਂ ਦੇ ਰਸ ਲੈਂਦਾ ਹੈ। ਦ੍ਰਿੜ ਕਰ ਮਾਨੈ ਮਨ ਪ੍ਰਤੀਤ। ਇਹਨਾਂ ਦਾ ਭਰੋਸਾ ਮਨ ਦੇ ਵਿੱਚ ਪੱਕਾ ਕਰਕੇ ਮੰਨਦਾ ਹੈ। ਕਾਲ ਨਾ ਆਵੈ ਮੂੜੇ ਚਿੱਤ। ਮੂਰਖ ਨੂੰ ਮੌਤ ਚੇਤੇ ਹੀ ਨਹੀਂ ਆਉਂਦੀ। ਵੈਰ ਵਿਰੋਧ ਕਾਮ ਕ੍ਰੋਧ ਮੋਹ। ਵੈਰ ਵਿਰੋਧ ਕਾਮ ਕ੍ਰੋਧ ਤੇ ਮੋਹ। ਝੂਠ ਵਿਕਾਰ ਮਹਾ ਲੋਭ ਧਰੋਹ। ਝੂਠੇ ਵਿਕਾਰ, ਲੋਭ ਤੇ ਧੋਖੇ ਕਰਕੇ। ਇਆਹੂ ਜੁਗਤ ਵਿਹਾਨੇ ਕਈ ਜਨਮ। ਇਹਨਾਂ ਹੀ ਜੁਗਤੀਆਂ ਦੇ ਵਿੱਚ ਕਈ ਜਨਮ ਬੀਤ ਗਏ। ਨਾਨਕ ਰਾਖ ਲੇਹੁ ਆਪਨ ਕਰ ਕਰਮ। ਹੇ ਪ੍ਰਭੂ, ਰੱਖ ਲਵੋ ਆਪਣੀ ਬਖਸ਼ਿਸ਼ ਕਰਕੇ। ਤੂੰ ਠਾਕੁਰ ਤੁਮ ਪਏ ਅਰਦਾਸ। ਤੂੰ ਮਾਲਕ ਹੈ, ਤੇਰੇ ਅੱਗੇ ਬੇਨਤੀ ਹੈ। ਜੀਉ ਪਿੰਡ ਸਭ ਤੇਰੀ ਰਾਸ। ਇਹ ਜੀਵ ਤੇ ਸਰੀਰ ਸਭ ਤੇਰੀ ਪੂੰਜੀ ਹੈ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਤੁਸੀਂ ਮਾਤਾ ਪਿਤਾ ਹੋ ਤੁਸੀਂ ਅਤੇ ਅਸੀਂ ਤੁਹਾਡੇ ਬੱਚੇ ਹਾਂ। ਤੁਮਰੀ ਕਿਰਪਾ ਮੈਂ ਸੁਖ ਘਨੇਰੇ। ਤੇਰੀ ਕਿਰਪਾ ਦੇ ਵਿੱਚ ਬਹੁਤ ਸੁੱਖ ਹਨ। ਕੋਈ ਨਾ ਜਾਣੈ ਤੁਮਰਾ ਅੰਤ। ਤੁਹਾਡਾ ਅੰਤ ਕੋਈ ਨਹੀਂ ਜਾਣਦਾ। ਊਚੇ ਤੇ ਉੱਚਾ ਭਗਵੰਤ। ਹੇ ਸੁਆਮੀ, ਤੁਸੀਂ ਉੱਚਿਆਂ ਤੋਂ ਉੱਚੇ ਹੋ। ਸਗਲ ਸਮਗਰੀ ਤੁਮਰੇ ਸੂਤਰ ਧਾਰੀ। ਸਾਰੀ ਹੀ ਸਮੱਗਰੀ ਤੇਰੀ ਸੱਤਾ ਦੇ ਵਿੱਚ ਟਿਕੀ ਹੋਈ ਹੈ। ਤੁਮ ਤੇ ਹੋਏ ਸੋ ਆਗਿਆਕਾਰੀ। ਤੁਹਾਥੋਂ ਜੋ ਕੁਝ ਹੋਵੇ, ਉਹ ਹੁਕਮ ਵਿੱਚ ਹੀ ਹੁੰਦਾ ਹੈ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਆਪਣੀ ਲੀਲਾ ਦੀ ਮਰਿਆਦਾ ਨੂੰ ਤੁਸੀਂ ਆਪ ਹੀ ਜਾਣਦੇ ਹੋ। ਦਾਸ ਆਪ ਤੋਂ ਸਦਾ ਕੁਰਬਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭੁੱਲ ਚੁੱਕ ਮਾਫ ਕਰਨੀ ਸੰਗਤ ਜੀ।